ਦਾਦੀ ਮਾਂ, ਦਾਦੀ ਮਾਂ, ਇੱਕ ਕਹਾਣੀ ਸੁਣਾਓ। ਅੱਜ ਮੈਂ ਰਾਜਾ ਰਾਣੀ ਵਾਲੀ ਨਹੀਂ ਸੁਣਨੀ, ਅੱਜ ਕੋਈ ਸੁਪਰ ਹੀਰੋ ਵਾਲੀ ਕਹਾਣੀ ਸੁਣਾਓ।
ਚੱਲ, ਮੈਂ ਤੈਨੂੰ ਸੁਣਾਉਣੀ ਆ ਸੁਪਰ ਹੀਰੋਜ਼ ਵਾਲੀ ਅਸਲੀ ਕਹਾਣੀ, ਜਿਨ੍ਹਾਂ ਨੇ ਤੇਰੇ ਮੰਮੀ ਪਾਪਾ ਨੂੰ ਬਚਾਇਆ ਸੀ। ਇੱਕ ਵਾਰ ਦੀ ਗੱਲ ਹੈ, ਤੇਰੇ ਮੰਮਾ ਪਾਪਾ ਗੱਡੀ 'ਚ ਕਿਤੇ ਜਾ ਰਹੇ ਸੀ। ਉਹਨਾਂ ਦਾ ਰਸਤੇ 'ਚ ਐਕਸੀਡੈਂਟ ਹੋ ਜਾਂਦਾ ਹੈ। ਪਰ ਰੱਬ ਦਾ ਸ਼ੁਕਰ ਹੈ, ਉੱਥੇ ਰਾਹ 'ਚ ਜਾਂਦੇ ਇੱਕ ਅੰਕਲ ਇੱਕ ਸੌ ਬਾਰਾਂ ਤੇ ਕਾਲ ਕਰਦੇ ਨੇ ਤੇ ਪੰਜਾਬ ਦੇ ਸੁਪਰ ਹੀਰੋਜ਼ S S F ਦੇ ਸਿਪਾਹੀ ਆਪਣੀ ਗੱਡੀ 'ਚ ਆਉਂਦੇ ਨੇ ਤੇ ਉਹਨਾਂ ਨੂੰ ਫਸਟ ਏਡ ਦੇ ਕੇ ਹਸਪਤਾਲ ਲੈ ਜਾਂਦੇ ਨੇ। ਫੇਰ ਤੇਰੇ ਮੰਮੀ ਪਾਪਾ ਦੀ ਜਾਨ ਬਚ ਜਾਂਦੀ ਹੈ।
ਅੱਛਾ, ਤਾਂ ਇਹ ਹੁੰਦੇ ਨੇ ਅਸਲੀ ਸੁਪਰ ਹੀਰੋ, ਮੂਵੀ ਵਾਲੇ ਨਹੀਂ।
ਇਹ ਪੰਜਾਬ ਦੇ ਸੁਪਰ ਹੀਰੋਜ਼ ਭਗਵੰਤ ਮਾਨ ਸਰਕਾਰ ਨੇ ਬਣਾਏ ਨੇ। ਪਹਿਲੀ ਵਾਰ ਸਾਡੇ ਦੇਸ਼ 'ਚ ਕਿਸੇ ਸਰਕਾਰ ਨੇ ਇਹਨਾਂ ਦੀ ਟੀਮ ਤਿਆਰ ਕੀਤੀ ਹੈ, ਜਿਨ੍ਹਾਂ ਦਾ ਕੰਮ ਸਿਰਫ ਇੱਕ ਹੈ, ਲੋਕਾਂ ਦੀਆਂ ਜਾਨਾਂ ਬਚਾਉਣੀਆਂ।